ਪੈਲੀ ਲਈ ਸੀ ਠੇਕੇ ਤੇ ਲਾ ਕੇ ਬੋਲੀ, ਪੈਲੀ ਲਈ ਸੀ ਠੇਕੇ ਤੇ ਲਾ ਕੇ ਬੋਲੀ, ਆ ਕਣਕਾਂ ਹੁਲਾਰੇ ਖਾਂਦੀਆਂ ਬਈ ਸੋਨਾ ਉੱਗਿਆ। ਕਣਕਾਂ ਹੁਲਾਰੇ ਖਾਂਦੀਆਂ ਬਈ ਸੋਨਾ ਉੱਗਿਆ। ਸੋਨਾ ਉੱਗਿਆ ਹੋਈ ਰੱਬ ਦੀ ਕਰੋਪੀ, ਸੋਨਾ ਉੱਗਿਆ ਹੋਈ ਰੱਬ ਦੀ ਕਰੋਪੀ, ਗੜਿਆਂ ਦਾ ਮੀਂਹ ਵਰਿਆ ਕਹਿਰ ਹੋ ਗਿਆ। ਗੜਿਆਂ ਦਾ ਮੀਂਹ ਵਰਿਆ ਕਹਿਰ ਹੋ ਗਿਆ। ਓਏ ਭੁੱਬਾਂ ਮਾਰਦਾ ਬੰਨੇ ਤੇ ਜੱਟ ਬਹਿ ਕੇ, ਭੁੱਬਾਂ ਮਾਰਦਾ ਬੰਨੇ ਤੇ ਜੱਟ ਬਹਿ ਕੇ, ਇਹ ਕੀ ਕੀਤਾ ਡਾਢੇ ਰੱਬ ਨੇ ਜਿੰਦ ਮੇਰੀਏ। ਇਹ ਕੀ ਕੀਤਾ ਡਾਢੇ ਰੱਬ ਨੇ ਜਿੰਦ ਮੇਰੀਏ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ।
ਡਰਾਈਵਰ ਰਾਤ ਦਾ ਚਖੇੜਾ ਬਾਹਲਾ ਤਗੜਾ ਹੀ ਯਾਰ।
ਕਣਕਾਂ ਯਾਰ ਜਮੀ ਯਾਰ ਥੱਲੇ ਵਿਛਾਤੀਆਂ ਯਾਰ ਕਣਕਾਂ, ਭੈਣ ਚੋ, ਬੁਰਾ ਹਾਲ ਕਰਤਾ ਯਾਰ।
ਮੈਂ ਵੀ ਸਵੇਰੇ ਜਾ ਕੇ ਆਇਆ, ਜਮਾਂ ਤਬਾਹੀ ਮਚਾਈ ਪਈ ਐ, ਕੁਛ ਹੀ ਨਹੀਂ ਛੱਡਿਆ ਕਣਕਾਂ ਦਾ।
ਹਾਂ, ਅੱਛਾ, ਉਹ ਤੁਹਾਡੇ ਵਾਲੇ ਉਧਰਲੇ ਪਾਸੇ ਕਿਵੇਂ ਆ?
ਸਾਡੇ ਵੀ ਇਹੀ ਚੀਜ਼ ਹੀ ਹੈ ਯਾਰ, ਬੁਰਾ ਹਾਲ ਕਰਤਾ ਯਾਰ।
ਉਹ ਜਿਹੜਾ ਮਾਸਟਰ ਵਾਲੀ ਐਤਕੀ ਤੇਰੇ ਕੋਲੇ ਆ?
ਉਹ ਪਹਿਲਾਂ ਮੇਰੇ ਕੋਲ ਸੀ ਯਾਰ, ਇੱਕ ਹੀ ਲੈ ਲਈ ਗੋਰੇ ਨੇ 400 ਰੁਪਈਆ ਵੱਧ ਦੇ ਕੇ।
ਹਾਂ। ਅੱਛਾ। ਅੱਛਾ।
ਠੀਕ ਆ, ਹੁਣ ਗਾਹਾਂ ਪਤਾ ਲੱਗੂ ਮਾਸਟਰ ਨੂੰ, ਕਣਕਾਂ ਸਾਰੀਆਂ ਗੜਿਆਂ ਨੇ ਮਾਰਤੀਆਂ, ਵੀ ਠੇਕਾ ਕਿੱਥੋਂ ਦੇਊਗਾ ਹੁਣ।
ਹਾਂ, ਫਿਰ ਉਹਨੂੰ ਕਹਿ ਕਿ ਮਾੜਾ ਮੋਟਾ ਤਾਂ ਉਹ ਕਰੇ।
ਦੋ ਤਿੰਨ ਵਾਰੀ ਮੈਂ ਗੋਰੇ ਨੂੰ ਕਹਿ ਤਾ ਵੀ ਪਟਵਾਰੀ ਨਾਲ ਮਿਲ ਕੇ ਤੂੰ ਉਹ ਕਰ ਲਾ।
ਹਾਂ, ਫਿਰਦੇ ਆ ਸਰਵੇ ਕਰਦੇ।
ਹਾਂ, ਸਰਵੇ ਕਰਦੇ ਫਿਰਦੇ, ਮਾੜਾ ਮੋਟਾ ਕੁਛ ਮਿਲ ਜੂਗਾ।
ਹਾਂ। ਹਾਂ, ਭੇਜੇ ਫਿਰ ਉਹਨੂੰ, ਤੇਰਾ ਤਾਂ ਯਾਰ ਆ ਉਹ।
ਹੋਰ ਇਕੱਠੀ ਰਹਿੰਦੇ ਸੀ ਅਸੀਂ ਪਤਾ।
ਹਾਂ, ਉਹ ਮਾਸਟਰ ਵੀ ਲਾਲਚ ਕਰ ਗਿਆ ਥੋੜਾ ਜਿਹਾ।
ਹੋਰ 400 ਰੁਪਏ ਦੀ ਗੱਲ ਆ, ਕਿੱਡੀ ਗੱਲ ਆ ਉਹ।
ਹੂੰ। ਹਾਂ, ਬਸ ਵੇ ਉਹੀ ਤਾਂ ਗੱਲ ਆ, ਉਹ ਬਸ ਆਹੀ ਹੁੰਦਾ ਲਾਲਚ ਜਿਹੜਾ ਹੁੰਦਾ, ਉਹ ਬੰਦਾ ਹੀ ਨਹੀਂ ਪਤਾ ਕਦੋਂ ਹੋ ਜੇ। ਪੰਚਾ ਦਾ ਮੈਂ ਸੁਣਿਆ ਦਾਣਾ ਮੰਡੀਆਂ ਜਮੀ ਬੰਦ ਕਰਤੀਆਂ ਯਾਰ।
ਉਹ ਜੱਟਾਂ ਦੀ ਤਾਂ ਰੀੜ੍ਹ ਦੀ ਹੱਡੀ ਭੰਨਤੀ ਜਮਾਂ।
ਹੋਰ। ਹੁਣ
ਹੈਂ, ਹੁਣ ਸ਼ਾਹੂਕਾਰਾਂ ਬਿਨਾਂ ਕਿਸਾਨ ਦਾ ਕਿਵੇਂ ਸਰੂਗਾ?
ਨਹੀਂ ਸਰਦਾ ਬਈ।
ਜਮੀ ਨਹੀਂ ਸਰਦਾ ਬਈ, ਇਹਨਾਂ ਨਾਲ ਹੀ ਲੈਣ ਦੇਣ ਹੈ, ਨੌ ਮਾਸ ਦਾ ਰਿਸ਼ਤਾ ਇਹਨਾਂ ਦਾ ਤਾਂ।
ਹਾਂ, ਬਾਕੀ ਹੋਰ ਆ, ਉਹ ਇੱਕ ਹੋਰ ਵੀ ਆ ਨਾ, ਹੁਣ ਕਹਿੰਦੇ ਉਹ ਅਡਾਨੀਆਂ ਅੰਬਾਨੀਆਂ ਦੇ ਸੈਲੋ 'ਚ ਵੇਚੋ ਕਣਕਾਂ।
ਉੱਥੇ ਜਾ ਕੇ। ਤੇ ਆ ਜਿਹੜੇ ਦਾਣਾ ਮੰਡੀ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਸੀਗੇ, ਪੱਲੇਦਾਰ ਆ, ਇਹਨਾਂ ਦਾ ਘਰ ਇੱਥੋਂ ਚੱਲਦੇ ਸੀਗੇ।
ਹਾਂ ਹਾਂ, ਇਹ ਕਿੱਥੇ ਸਰਦਾ ਇਹਨਾਂ ਦਾ ਬਾਈ?
ਫੇਰ ਉਹ ਉਹਨਾਂ ਦੇ ਚੁੱਲ੍ਹੇ ਬੰਦ ਕਰਤੇ, ਉਹਨਾਂ ਦੇ ਢਿੱਡ ਤੇ ਲੱਤ ਮਾਰੀ ਸਰਕਾਰਾਂ ਨੇ।
ਬਹੁਤ ਬਹੁਤ ਔਖਾ ਬਈ, ਬਹੁਤ ਔਖਾ।
ਹੈਂ, ਇਹ ਪਤਾ ਨਹੀਂ ਕੀ ਕਰੀ ਜਾਂਦੀਆਂ ਨੇ ਸਰਕਾਰਾਂ।
ਕਿ ਚੱਲੀਏ ਫੇਰ ਮੋਰਚੇ ਤੇ, ਹੋਰ ਟਰਾਲੀ ਲਿਆਵਾਂਗੇ, ਦਾਣਾ ਫੱਕਾ ਵੀ ਸਾਂਭਾਂਗੇ ਆ ਕੇ।
ਚੱਲ ਬਾਗ ਚੱਲਦੇ ਆ। ਹੋਰ ਤੇਰੇ ਵਾਲੀ ਟਰਾਲੀ ਦਾ ਝੰਡਾ ਲੱਗਿਆ ਕੇਸਰੀ।
ਝੰਡਾ ਤਾਂ ਉੱਥੇ ਤੰਬੂ ਤੇ ਲਾ ਆਵਾਂਗੇ। ਹਾਂ, ਝੰਡਾ ਤਾਂ ਉੱਥੇ ਗੱਡਿਆਵਾਂਗੇ ਮੋਰਚੇ ਤੇ।
ਆਹ ਝੰਡੇ ਬਿਨਾਂ ਦਾ ਫਿਰ ਨਿਸ਼ਾਨੀ ਨਹੀਂ ਕੋਈ।
ਆ ਕੇਸਰੀ ਝੰਡਾ ਤਾਂ ਆਪਣੀ ਸ਼ਾਨ ਹੈ।
ਹਾਂ ਬਸ ਫਿਰ ਤਾਂ ਡੰਗਰਾਂ ਵੀ ਧੁੱਪ ਆ ਗਈ ਹੋਣੀ ਆ ਯਾਰ, ਪਾਣੀ ਧਾਣੀ ਪੀਈਏ, ਛਾਵੇਂ ਬੰਨੀਏ ਡੰਗਰਾਂ ਨੂੰ। ਹੈ
ਮੁੰਡਾ ਕਿੱਥੇ ਗਿਆ?
ਮੁੰਡਾ ਕਿੱਥੇ ਆ?
ਉਹ ਮੁੰਡਾ ਗਿਆ ਉਹ ਸਰੋਂ ਵੱਢਣ ਗਏ ਨੇ ਅੱਜ ਖੇਤ।
ਅੱਛਾ ਅੱਛਾ।
ਹੋਰ ਤਾਂ ਹੀ ਤਾਂ ਮੈਂ ਕਰਿਆ।
ਆ ਜਾ ਅਮਲੀਏ, ਚੱਲੀਏ।
ਓਏ ਇਹ ਤਾਂ ਹੁਣ ਚੱਕੀ ਛਿਪੀ ਤੋਂ ਆਊਗਾ।
ਉਹ ਹਾਂ ਓਏ, ਸੋਡਾ ਕਿਹਨੇ ਖੋਲਤਾ ਰੱਸਾ? ਮਾਸਟਰ ਕਿੱਥੇ ਆ ਤੁਹਾਡਾ? ਭੱਜ ਕੇ ਆਏ ਹੋ ਸਕੂਲੋਂ?
ਨਾ ਜੀ, ਹੌਲੀ ਹੌਲੀ ਤੁਰ ਕੇ ਆਇਆ ਜਮਾ।
ਹਾਂ,
ਨਾਲੇ ਮਾਸਟਰ ਤਾਂ ਵੋਟਾਂ ਲੈਣ ਗਿਆ।
ਕਿਉਂ ਵੋਟਾਂ ਕਾਹਦੀਆਂ ਲੈਣ ਗਿਆ ਮਾਸਟਰ?
ਵੋਟਾਂ ਲੈਣ ਨਹੀਂ, ਵੋਟਾਂ ਬਣਾਉਣ ਗਿਆ।
ਹਾਂ, ਆਉਣ ਦੋ ਆਉਣ ਦੋ, ਫੇਰ ਦੱਸਦਾ ਮੈਂ ਤੁਹਾਨੂੰ। ਆਓ, ਆ ਗਿਆ ਤੁਹਾਡਾ ਪਤੰਦਰ।
ਉਹ ਭੱਜ ਓਏ, ਭੱਜ।
ਹੋਰ ਜੀ ਮਾਸਟਰ ਜੀ ਕੀ?
ਮੈਂ ਬਣਾਉਣਾ ਤੁਹਾਡਾ ਮੁਰਗਾ ਸਕੂਲ ਤੋਂ ਕੈਂਪਸ ਦੱਸਦਾ ਮੈਂ ਤੁਹਾਨੂੰ ਕੈਂਪਸ।
ਓਏ ਮਾਸਟਰਾ, ਤੇਰੀ ਮੇਰੇ ਮੂਹਰੇ ਦੀ ਲੱਖ ਲਈ ਕਿਤੇ ਹੋਈ।
ਓਏ ਅਮਲੀਆ, ਤੂੰ ਵੀ ਮਰੀ ਜਾਂਦਾ ਯਾਰ ਆਪਦੀਆਂ ਗੱਲਾਂ, ਮੈਂ ਬਾਅਦ ਚ ਮਿਲਦਾ ਤੈਨੂੰ ਆ ਕੇ।
ਹੈਲੋ, ਉਹ ਹਾਂ ਵੀ ਸ਼ਿੰਦੇ, ਕੀ ਹਾਲ ਆ? ਉਹ ਯਾਰ ਤੂੰ ਐਂ ਕਰ, ਕੰਪੈਨ ਆ ਕੇ ਠੀਕ ਕਰਾ ਲਾ, ਤੂੰ ਟਰੱਕ ਨੂੰ ਇੱਥੇ ਖੜਾਇਆ ਤੇ ਆਪਾਂ ਜਾ ਕੇ ਯੂਪੀ ਜਾਣਾ ਹੈ। ਠੀਕ ਆ ਨਾ? ਉੱਥੇ ਜਾ ਕੇ ਉਹਨਾਂ ਦੇ ਫੋਨ ਆਈ ਜਾਂਦੇ ਆ ਮੇਰੇ ਕੋਲੇ ਯੂਪੀ ਵਾਲਿਆਂ ਦੇ, ਕਿੰਨੇ ਦਿਨ ਹੋ ਗਏ। ਛੇਤੀ ਕਰ, ਛੇਤੀ ਆ ਜਾ, ਛੇਤੀ ਆ ਕੇ ਉਹਨੂੰ ਠੀਕ ਠੂਕ ਕਰਾ ਲੈ ਤੇ ਫਿਰ ਆਪਾਂ ਦੇਖਦੇ ਆਂ। ਠੀਕ ਆ ਨਾ? ਚੱਲ ਠੀਕ ਆ, ਛੇਤੀ ਆ ਜਾ। ਓਏ ਹੋਰ ਅਮਲੀਆ, ਕੀ ਹਾਲ ਆ?
ਓ ਬਾਈ, ਕਾਹਦਾ ਦੱਸੀਏ, ਸਰੀਰ ਟੁੱਟੀ ਜਾਂਦਾ, ਕਾਂਟੋ ਫੁੱਲਾਂ ਤੇ ਨਹੀਂ ਹੋਣ ਡਈ। ਮਾਲ ਤੋਂ ਬਿਨਾਂ ਤਾਂ ਐਂ ਲੱਗਦਾ ਵੀ ਜਿੱਦਣ ਧੁੱਪ ਹੋਵੇ ਬੱਦਲ ਹੀ ਨਹੀਂ ਆਇਆ।
ਉਹ ਕੋਈ ਪਰਵਾਹ ਨਾ ਮੰਨ, ਜਾਣਾ ਆਪਣੇ ਵਾਲੇ ਛਿੰਦੇ ਨੇ, ਉਹ ਤੇਰਾ ਹੱਲ ਕਰ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਓ ਯਾਰ, ਮੈਂ ਕਹਿੰਦਾ ਉਧਰੋਂ ਆਉਂਦਾ ਡਰਾਈਵਰ ਨੂੰ ਕਹੀ ਕਾਲੀ ਖਸਖਸ ਲਈ ਆਊਗਾ।
ਓਏ ਖਸ ਖੁਸ ਨੂੰ ਛੱਡ, ਸਾਰੀਆਂ ਆਈਟਮਾਂ ਹੀ ਮੰਗਾ ਦਾਂਗੇ, ਕੀ ਚੱਕਰ?
ਸਰਕਾਰ ਨੇ ਬਾਰਡਰ ਸੀਲ ਕਰ ਰੱਖਿਆ ਤੇ ਸਾਨੂੰ ਅਮਲੀਆਂ ਨੂੰ ਪੈਰੀਆਂ ਭਾਜਣਾ ਹੁਣ।
ਉਹ ਕੋਈ ਚੱਕਰ ਹੀ ਨਹੀਂ ਹੈਗਾ, ਪਰਵਾਹ ਨਾ ਮੰਨਿਆ ਕਰ। ਉਹ ਕੀ ਹਾਲ ਆ ਗੋਰੇ, ਕਿਵੇਂ ਠੰਡਾ ਜਿਹਾ ਫਿਰਦਾ ਹੈ?
ਠੰਡਾ ਹੀ ਆ ਭਰਾਵਾ, ਪਟਵਾਰੀ ਕੋਲੇ ਜਾ ਕੇ ਆਇਆ।
ਕਿਉਂ?
ਜੇ ਪਿੰਡ ਜਾਣਾ ਹੈਗਾ, ਪਟਵਾਰੀ ਉੱਥੇ ਨਹੀਂ ਮਿਲਦਾ, ਕਹਿੰਦੇ ਤੇ ਪਟਵਾਰ ਖਾਨੇ ਆ। ਜੇ ਪਟਵਾਰ ਖਾਨੇ ਜਾਣਾ, ਕਹਿ ਦਿੰਦੇ ਆ ਕਿ ਸਰਵੇ ਕਰਨ ਪਿੰਡ ਵਗ ਗਿਆ।
ਅੱਛਾ, ਤੇਰੀ ਗੜਿਆਂ ਵਾਲੀ ਮਾਰਚ ਆ ਗਈ ਸੀ, ਠੇਕੇ ਵਾਲੀ ਆ ਗਈ ਸੀ?
ਠੇਕੇ ਵਾਲੀ ਆ ਗਈ, ਕੁਛ ਵੀ ਨਹੀਂ ਛੱਡਿਆ।
ਓਏ ਹੋਏ ਯਾਰ, ਅੱਛਾ ਯਾਰ।
ਹੋਰ
ਓਏ ਭਾਈ, ਪਟਵਾਰੀਆਂ ਦਾ ਤਾਂ ਔਖਾ ਹੁੰਦਾ ਹੈ। ਮੇਰੀ ਸੁਣ ਲੈ, ਪਟਵਾਰੀ ਨਾਲ ਕੋਈ ਮਾੜੀ ਮੋਟੀ ਨਾ ਸੈਟਿੰਗ ਕਰ ਲੈ ਉੱਤੇ ਥੱਲੇ ਦੀ।
ਬਾਈ, ਮੇਰੇ ਫਿੱਡੇ ਘਸ ਗਏ ਗੇੜੇ ਮਾਰਦੇ ਮਾਰਦੇ।
ਓਏ ਆਪਣੇ ਫਿੱਡੇ ਘਸੇ ਨੂੰ ਨਹੀਂ ਦੇਖਦੇ ਹੁੰਦੇ, ਇਹ ਤਾਂ ਮਾੜੀ ਮੋਟੀ ਸੈਟਿੰਗ ਕਰ ਕੋਈ ਨਾ ਕੋਈ, ਵੀ ਕਿਸੇ ਨੂੰ ਕਹਿ, ਪਟਵਾਰੀਆਂ ਦਾ ਸਿਸਟਮ ਹੋਰ ਹੁੰਦਾ।
ਹੈਂ,
ਇਹ ਮਾੜੇ ਮੋਟੇ ਕਾਹਨੂੰ, ਤੇਰੀ ਜੁੱਤੀ ਕੋਈ ਨਹੀਂ ਦੇਖਦਾ ਘਸੀ ਹੋਈ।
ਹੋਰ ਬਾਈ, ਸਾਰਿਆਂ ਨੂੰ ਰਾਮ ਰਾਮ।
ਓ ਸੇਠਾ, ਕੀ ਹਾਲ ਹੈ?
ਠੀਕ ਠਾਕ, ਵਧੀਆ।
ਆ ਜਾ, ਬੈਠ ਬੈਠ। ਹੋਰ ਕਿਵੇਂ ਐ?
ਵਧੀਆ, ਠੀਕ ਠਾਕ।
ਕਿਵੇਂ ਚੱਲੀ ਜਾਂਦਾ ਹੈ?
ਕੰਮ ਵਧੀਆ ਚੱਲੀ ਜਾਂਦਾ, ਦੁਕਾਨਦਾਰੀ ਚੱਲੀ ਜਾਂਦੀ।
ਹੋਰ ਨਜ਼ਾਰੇ ਲੈਂਦੇ ਹੋ ਤੁਸੀਂ ਵੀ ਇੱਧਰ ਦੇਖ ਲੈ ਤੂੰ ਹੈ ਲੈਂਦੇ ਆ ਗੁਰੂ ਨਜ਼ਾਰੇ, ਸੇਠ ਬੰਦੇ ਦਾ ਹੀ ਸਵਾਦ ਹੁੰਦੇ ਆ।
ਕਿਉਂ, ਠੀਕ ਹੈ? ਕੀ ਗੱਲ ਹੋ ਗਈ ਬਾਈ?
ਉਹ ਬਸ ਗੱਲ ਤਾਂ ਕੀ ਸੀ ਯਾਰ, ਗੋਰੇ ਦੀ ਉਹ ਠੇਕੇ ਤੇ ਜ਼ਮੀਨ ਜੀ ਨਹੀਂ ਲੈਤੀ ਸੀ, ਸਾਰੀ ਵਿਛ ਗਈ।
ਹਾਂ,
ਹੁਣ ਪਟਵਾਰੀ ਇਹਨੂੰ ਰਾਹ ਨਹੀਂ ਦਿੰਦਾ।
ਪਟਵਾਰੀ ਤਾਂ ਨੰਬਰਦਾਰਾਂ ਦੇ ਬੈਠੇ ਆ।
ਓਏ ਗੋਰਿਆ, ਨੰਬਰਦਾਰਾਂ ਦੇ ਤੂੰ ਐਂ ਕਰ,
ਮੈਂ ਪਟਵਾਰਖਾਨੇ ਚੋਂ ਆਇਆ।
ਮੈਥੋਂ ਹੁਣੀ ਚਾਰ ਬੱਤੇ ਲੈ ਕੇ ਗਏ ਨੇ ਨੰਬਰਦਾਰ ਕੇ।
ਓਏ ਯਾਰ
ਅੱਛਾ
ਮਿੰਟ ਮਾਰ, ਤੂੰ ਜਾ ਨੰਬਰਦਾਰਾਂ ਦੇ, ਠੀਕ ਆ?
ਅੱਛਾ।
ਮਾੜਾ ਜਿਹਾ ਕਹਿ ਦੀ।
ਭਾਈ ਪਟਵਾਰੀ ਨੂੰ ਹੀ ਟੇਢਾ ਕਰ ਲੋ, ਕਿਤੇ ਗੱਲ ਹੀ ਬਣ ਜੇ।
ਓਏ ਕਾਹਨੂੰ ਪੁੱਛਣਾ,
ਆਹ ਸਾਲ ਨਹੀਂ ਤਾਂ ਅਗਲੇ ਸਾਲ ਸਹੀ, ਰੱਬ ਕਦੇ ਤਾਂ ਸੁਣੂਗਾ।
ਓ ਤੁਸੀਂ ਥੋੜਾ ਛੱਡਦੇ ਹੋ ਬਾਈ, ਤੁਹਾਡੇ ਨਾਲ ਹੀ ਵਾਹ ਪੈਂਦਾ ਸਾਡਾ, ਹੈਂ? ਕਿਹੜਾ ਕੋਈ ਨਵੀਂ ਗੱਲ ਹੈ?
ਹਾਂ, ਉਹ ਤਾਂ ਹੈ ਹੀ, ਉਹ ਤਾਂ ਹੈ।
ਹੈਂ? ਠੀਕ ਹੈ ਬਸ। ਹੈ ਓਏ ਛਿੰਦਿਆ, ਕੀ ਹਾਲ ਹੈ?
ਬਾਈ ਜੀ ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਵਧੀਆ ਵਧੀਆ, ਪਹੁੰਚ ਗਿਆ।
ਹੋਰ ਸੇਠ ਜੀ ਰਾਮ ਰਾਮ। ਹੋਰ
ਰਾਮ ਰਾਮ ਬਾਈ।
ਹੋਰ ਭਾਈ ਠੀਕ ਠਾਕ, ਵਧੀਆ ਜੀ।
ਛੋਟੇ ਭਾਈ ਕੀ ਹਾਲ ਹੈ?
ਉਹ ਕਿਉਂ
ਠੀਕ ਹੈ।
ਹਾਂ, ਠੀਕ ਠਾਕ।
ਦੇਖੀ
ਉਹ ਸਰੀਰ ਬਣਿਆ ਹੋਇਆ, ਖਿੜੀ ਹੋਈ ਆ ਹੁਣ ਤਾਂ।
ਹੈਂ?
ਛੋਟਾ ਭਾਈ ਕਿਵੇਂ?
ਉਹ ਮੈਨੂੰ ਵੀ ਕਾਰਡ ਖਵਾ ਦਿੰਦਾ ਬਾਈ।
ਲੈ ਇਹਨੂੰ ਹੁਣ ਕੰਡੇ ਤੇ ਕਰ ਦਿੰਨੇ ਆਪਾਂ, ਗੱਲ ਆ ਕੋਈ ਛੋਟੇ ਵੀਰ?
ਉਹ ਯਾਰ ਤਾਂ ਤੰਗੀ ਬਹੁਤ ਹੋ ਰਹੀ ਹੈ ਬਾਈ ਮਾਲ ਦੇ ਹੁਣ।
ਇਹਨੂੰ ਤੇਰੇ ਨਾਲ ਹੀ ਭੇਜਣਾ ਐਤਕੀ ਯੂਪੀ, ਚੰਗਾ?
ਐ ਕਰੀ ਬਾਈ ਛੋਟੇ ਵੀਰ, ਅਗਲੇ ਗੇੜੇ ਮੇਰੇ ਨਾਲ ਹੀ ਚੱਲੀ, ਤੀਆਂ ਹੀ ਲੱਗੀਆਂ ਰਹਿਣਗੀਆਂ।
ਉਹ ਕੋਈ ਨਹੀਂ ਬਾਈ, ਚੱਲੂਗਾ, ਚਾਹੇ ਮੈਨੂੰ ਤਾਂ ਬੈਗ 'ਚ ਹੀ ਪਾ ਕੇ ਲੈ ਜੀ ਨਾਲ, ਜੇ ਮਸ਼ੀਨ ਤੇ ਜਗ੍ਹਾ ਨਾ ਹੋਈ।
ਹਾਂ, ਉਹ ਕੋਈ ਗੱਲ, ਇਹਨੂੰ ਨਾ ਜਿੱਥੇ ਬੀਜਦੇ ਆ ਉਰਲੇ ਕਿੱਲੇ ਤੋਂ ਐ ਸਿੱਧੇ ਹੀ ਛੱਡ ਦਿਆ ਕਰੀ ਬਈ, ਕਰਦੇ ਘੇਰਾ ਵਿਹਲਾ।
ਠੀਕ ਆ ਬਾਈ, ਕੋਈ ਨਹੀਂ ਬਾਈ, ਐਂ ਕਰਾਂਗੇ।
ਹਾਂ ਹਾਂ, ਤੇ ਅੱਛਾ ਤੂੰ ਫਿਰ ਹੁਣ ਉਹ ਕਰ ਲਈ ਆਪਣੀ ਕੰਪੈਨ ਸੈੱਟ ਹੈ ਓਕੇ?
ਠੀਕ ਹੈ ਬਾਈ।
ਬਾਈ ਰਿਪੇਅਰ ਕਰਤੀ, ਹੁਣ ਮੈਂ ਫੇਰ ਦੁਬਾਰੇ ਨਿਗਾਹ ਮਾਰ ਲੂੰਗਾ, ਕੰਮ ਓਕੇ ਆ।
ਹਾਂ, ਐਂ ਕਰੀ, ਦੋ ਚਾਰ ਨਾ ਬੈਲਟਾਂ ਸ਼ੈਲਟਾਂ ਆਪਦੀਆਂ ਐਕਸਟਰਾ ਲੈ ਜੀ, ਉੱਥੇ ਆਪਾਂ ਨੂੰ ਆਉਂਦੀ ਆ ਦਿੱਕਤ।
ਲੈ ਕੇ ਰੱਖ ਲਾਂਗੇ ਬਾਈ, ਨਾਲ ਰੱਖ ਲਾਂਗੇ ਆਪਾਂ।
ਹਾਂ ਹਾਂ, ਲੈ ਕੇ ਟੂਲ ਚ ਪਾ ਲਾ ਸਾਰਾ ਸਮਾਨ, ਠੀਕ ਆ?
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂ।
ਛਿੰਦਰ ਬਾਈ, ਕੀ ਗੱਲ, ਕਿੱਥੇ ਕਿੱਥੇ ਫਿਰਦਾ ਹੈ? ਰੱਖਿਆ ਤਾਂ ਇਹਨਾਂ ਨੇ ਤੁਹਾਨੂੰ ਟਰੱਕ ਤੇ ਹੈ।
ਉਹ ਸੇਠਾ ਪਤਾ ਕੀ ਗੱਲ ਹੋ ਗਈ, ਮੇਰੇ ਨਾਲ ਤਾਂ ਨਾ ਉਹ ਪੰਜਾਬ ਵਾਲੇ ਮੁੱਖ ਮੰਤਰੀ ਵਾਲੀ ਗੱਲ ਹੋ ਗਈ। ਜਦੋਂ ਪਹਿਲਾਂ ਬਾਈ ਨਾਲ ਮੇਰੀ ਗੱਲ ਕਰਾਈ ਸੀ ਨਾ ਬਿੰਦਰ ਨੇ, ਬਿੰਦਰ ਵਿੱਚ ਸੀਗਾ, ਉਹ ਕੁਦਰਤੀ ਬਾਈ ਨੇ ਪੁੱਛ ਲਿਆ ਕੀ ਕੀ ਕਰ ਲੈਣਾ, ਉਹ ਮੈਂ ਦੱਸ ਬੈਠਾ ਚੰਨੀ ਵਾਂਗੂ ਵੀ ਟੈਂਟ ਵੀ ਲਾ ਲੈਣਾ, ਕੰਪੈਨ ਵੀ ਚਲਾ ਲੈਣਾ, ਬੱਕਰੀ ਵੀ ਚੋ ਲੈਣਾ।
ਹਾਂ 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 ਹਾਂ। ਅੱਛਾ ਅੱਛਾ।
ਉਹ ਗੱਲ ਮੇਰੇ ਨਾਲ ਬਣ ਗਈ। ਹੁਣ ਮੈਂ ਤਾਂ ਟਰੱਕ ਤੇ ਨਜ਼ਾਰੇ ਲੈਂਦਾ ਸੀ, ਗੇੜਾ ਵਗ ਗਿਆ ਗੇੜਾ ਆ ਗਿਆ, ਘਰੇ ਹੀ ਵਗ ਜਾਂਦਾ ਸੀ। ਹੁਣ ਆਹ ਕੰਪੈਨ ਚ ਫਸਾਤਾ, ਹੁਣ ਮੈਨੂੰ ਮਹੀਨਾ ਇਹਨਾਂ ਨੇ ਘਰੇ ਨਹੀਂ ਮੁੜਨ ਦੇਣਾ।
ਹੁਣ ਕੰਬਾਈਨ ਤੇ ਭੇਜਣਗੇ ਤੈਨੂੰ।
ਹੁਣ ਕਹਿੰਦੇ ਕੰਪੈਨ ਚਲਾ, ਮੈਂ ਤਾਂ ਫਸ ਗਿਆ ਬਾਈ।
ਉਹ ਫਿਰ ਤੂੰ ਕਿਉਂ ਦੱਸਿਆ ਸਾਰੇ ਕੰਮ?
ਉਹ ਫਿਰ ਗਲਤੀ ਮੇਰੀ ਰਹਿ ਗਈ ਨਾ, ਉਦੋਂ ਤਾਂ ਮੈਂ ਫਿਰ ਪੰਪ ਮਾਰਤੇ ਵੀ ਚੱਲ ਨੌਕਰੀ ਮਿਲ ਜੂਗੀ।
ਉਹ ਸਾਰੇ ਕਿੱਤੇ ਨਹੀਂ ਦੱਸਣੇ ਚਾਹੀਦੇ ਕਦੇ ਵੀ ਕੀ ਅਸੀਂ ਸਾਰਾ ਕੁਝ ਕਰ ਲੈਣਾ।
ਉਹ ਫਿਰ ਆਹੀ ਤਾਂ ਗਲਤੀ ਹੋ ਗਈ। ਹੁਣ ਦੇਖ ਲਾ ਮਾਲਕ ਕਿਵੇਂ ਕਰਦਾ ਮੇਰੇ ਨਾਲ, ਪਰ ਮਾਲਕ ਵਧੀਆ ਮੇਰਾ।
ਠੀਕ ਆ ਪਟਵਾਰੀ ਸਾਹਿਬ।
ਉਹ ਸਤਿ ਸ੍ਰੀ ਅਕਾਲ ਨੰਬਰਦਾਰ, ਕੀ ਹਾਲ ਹੈ?
ਹਾਂ, ਵਧੀਆ ਜੀ।
ਹਾਂ, ਓਏ ਹੈ ਕੋਈ ਬੰਦਾ ਤੇਰਾ ਕੋਈ ਗੜਿਆਂ ਦੀ ਮਾਰ ਵਾਲੀ ਲਿਸਟ ਬਣਾਉਣ ਲੱਗ ਰਿਹਾ ਮੈਂ।
ਬੰਦੇ ਤਾਂ ਸਾਰੇ ਹੀ ਆਪਣੇ ਨੇ, ਸਾਰੇ ਆ ਸਾਡੇ ਵਾਲੇ ਪੱਤੀ ਤਾਂ ਸਾਰੀ ਮਾਰੀ ਪਈ ਆ। ਕਿਹੜੇ ਕਿਹੜੇ ਨਾਂ ਨੇ?
ਅੱਛਾ, ਆਹ ਦੇਖ ਲੈ, ਤੇਰੇ ਕੋਲੇ ਆ ਲਿਸਟ ਸਾਰੀ।
ਸਾਰੇ ਹੀ ਆ ਗਏ ਤਕਰੀਬਨ ਇਹ ਤਾਂ।
ਬਸ ਫਿਰ ਠੀਕ ਆ ਗਈ ਆ ਤਾਂ ਕੋਈ ਗੱਲ ਨਹੀਂ। ਸਾਨੂੰ ਤਾਂ ਸਾਹਿਬ ਨੇ ਭੇਜਿਆ ਸੀਗਾ ਸਵੇਰੇ, ਕਹਿੰਦਾ ਵੀ ਜਿੰਨੀ ਵੀ ਲਿਸਟ ਬਣਦੀ ਆ ਸਾਰੀ ਬਣਾ ਕੇ ਲਿਆ। ਮੈਂ ਕਿਹਾ ਚੱਲ ਆਖਿਆ ਵੀ ਨੰਬਰਦਾਰ ਦੇ ਘਰੇ ਚੱਲਦੇ ਆ, ਬਹਿ ਕੇ ਬਣਾਉਣੇ ਉੱਥੇ।
ਨਾ ਠੀਕ ਹੈ ਫਿਰ, ਕਿ ਲਾਓ ਜ਼ੋਰ ਚੰਗੀ ਤਰ੍ਹਾਂ, ਸਾਰੇ ਮਾਂਜੇ ਪਏ ਨੇ ਜਮਾ।
ਨਾ ਨਾ, ਕੋਈ ਗੱਲ ਨਹੀਂ, ਜਿਹਨੂੰ ਮਿਲਣੀ ਚਾਹੀਦੀ ਆ ਉਹ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਮੁਆਵਜ਼ਾ ਦਵਾਵਾਂਗੇ।
ਹੋਰ ਕੋਈ ਲਾਂਭਾ ਨਾ ਆ ਜਾਏ ਕਿਤੇ, ਕਹੇ ਨੰਬਰਦਾਰਾਂ ਦੇ ਘਰੇ ਬੈਠ ਕੇ ਮੱਖੀ ਤੇ ਮੱਖੀ ਮਾਰ ਗਏ।
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ ਨੰਬਰਦਾਰਾ, ਸਾਰਾ ਕਰ ਦਾਂਗੇ ਜਿਵੇਂ ਹੋਇਆ ਆਪਣੇ ਤੋਂ, ਠੀਕ ਹੈ।
ਹੋਰ ਆਹ ਲਿਆਓ, ਠੰਡਾ ਠੰਡਾ ਪੀ ਲਿਓ ਫਿਰ।
ਹਾਂ, ਕੋਈ ਨਹੀਂ, ਕੋਈ ਪੀ ਲੈਣੇ, ਠੰਡਾ ਵੀ ਪੀ ਲੈਂਦੇ ਆ।
ਉਹ ਕਿਵੇਂ ਗੋਰੇ, ਮਿਲ ਗਿਆ ਨੰਬਰਦਾਰਾਂ ਦੇ ਘਰੇ ਪਟਵਾਰੀ? ਹੋਇਆ ਤੇਰੀ ਕੋਈ ਸਮੱਸਿਆ ਦਾ ਹੱਲ? ਕੋਈ ਕਰੀ ਗੱਲਬਾਤ?
ਮਿਲਿਆ ਨਹੀਂ ਭਰਾਵਾ। ਉਦੋਂ ਸੇਠ ਕਹਿੰਦਾ ਉਹ ਲੰਬਰਦਾਰਾਂ ਦੇ ਘਰੇ ਗਿਆ।
ਹਾਂ।
ਫਿੱਡੇ ਕਢਾਉਂਦਾ ਲੰਬਰਦਾਰਾਂ ਦੇ ਘਰੇ ਗਿਆ।
ਹਾਂ।
ਉਹ ਕਹਿੰਦੇ ਪਟਵਾਰਖਾਨੇ ਵਗ ਗਿਆ।
ਅੱਛਾ।
ਹੁਣ ਉਦੋਂ ਮੈਂ ਪਟਵਾਰਖਾਨੇ ਆਇਆ ਸੀ।
ਓਏ ਹੋਏ।
ਕੁਛ ਨਹੀਂ ਯਾਰ, ਉਹ ਨਹੀਂ ਪੂਛ ਫੜਾਉਂਦਾ ਇਦੂ ਤਾਂ ਯਾਰ ਬੰਦਾ ਫਾਹਾ ਲੈ ਲੇ ਯਾਰ।
ਓਏ ਯਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖ।
ਹੋਰ ਯਾਰ।
ਇਹ ਸਰ ਐਂ ਤੰਗ ਕਰਦੇ ਹੁੰਦੇ ਨੇ ਭਾਈ।
ਕਿੱਦੇ ਦੀਆਂ ਫਸਲਾਂ ਮਰੀਆਂ ਨੇਗੀਆਂ, ਸਰਵੇ ਕਰਨ ਹਜੇ ਨਹੀਂ ਆਏ।
ਉਹ ਭਾਈ ਇਹ ਤਾਂ
ਉਧਰ ਜਾਂਦੇ ਆ, ਉੱਥੋਂ ਉਧਰ ਵਗ ਜਾਂਦੇ ਆ, ਉਧਰ ਜਾਂਦੇ ਆ, ਉੱਥੋਂ ਉਧਰ ਵਗ ਜਾਂਦੇ ਆ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘਬਰਾ ਨਾ, ਸਾਰੀ ਸਮੱਸਿਆ ਦਾ ਹੱਲ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ।
ਕੀ ਯਾਰ, ਪਸ਼ੂ ਡੰਗਰ ਉਹ ਸਾਰੇ ਉਹ ਭੁੱਖੇ ਮਰੀ ਜਾਂਦੇ ਆ, ਹਰਾ ਪੱਠਾ ਵੀ ਨਹੀਂ ਗੜਿਆਂ ਨਾਲ ਰਿਹਾ।
ਉਹ ਐ ਪਿੰਡ ਨਹੀਂ ਬਾਈ ਮਰਦਾ ਹੁੰਦਾ, ਪਿੰਡ ਤੇਰੇ ਨਾਲ ਖੜਾ। ਦੇਖ ਜਿੰਨਾ ਦੇ ਐ ਇੱਕ ਦੂਸਰੇ ਨਾਲ ਆਪਾਂ ਸਾਰੀ ਸੈਟਿੰਗ ਕਰ ਲਾਂਗੇ। ਕਾਂ ਵੀ ਸੇਠਾ ਆ ਲੈ, ਸੇਠ ਵਾਲੇ ਨੂੰ ਸੇਠਾ, ਆਪਣੇ ਬੰਦੇ ਨੂੰ ਇਹੋ ਨਹੀਂ ਹੋਣਾ ਚਾਹੀਦਾ ਤੇਰੇ ਕੰਨੀਓ ਤੰਗੀ ਨਹੀਂ।
ਸਹੀ ਗੱਲ ਆ, ਹੌਸਲਾ ਰੱਖ, ਕੋਈ ਚਿੰਤਾ ਨਹੀਂ, ਬੈਠੇ ਆਪਾਂ, ਕੋਈ ਕਮੀ ਨਹੀਂ ਆਊਗੀ ਗੋਰੇ।
ਹਾਂ ਹਾਂ, ਬਸ।
ਹੋਰ ਦੱਸ
ਹੋਰ ਦੱਸ, ਠੀਕ ਹੈ, ਬੇਪਰਵਾਹ ਹੋ ਜਾ।
ਠੀਕ ਹੈ ਜੀ। ਨਾ ਤੁਹਾਡੇ ਭਰਾਵਾਂ ਹੁੰਦੇ ਕਾਹਦੀ ਚਿੰਤਾ ਭਾਈ।
ਉਹ ਮੈਂ ਬੈਠਿਆ, ਰਾਸ਼ਨ ਪਾਣੀ ਕਿੰਨੀ ਤਾਂ ਮੈਂ ਨਹੀਂ ਵਰਨ ਦਿੰਦਾ ਤੈਨੂੰ,
ਠੀਕ ਠੀਕ।
ਮੈਂ ਜਾ ਕੇ ਕਰਦਾ ਬੰਦੇ ਨਾਲ ਗੱਲ।
ਬਸ ਫਿਰ।
ਹਾਂ ਹਾਂ
ਠੀਕ ਆ ਗੋਰੇ ਬਾਈ, ਪਰਵਾਹ ਨਾ ਕਰੀ।
ਠੀਕ ਹੈ ਬਾਈ।
ਉਹ ਠੀਕ ਆ ਅਮਲੀਆ, ਆ ਕੇ ਚੱਕਦੇ ਆ ਤੇਰੀ ਰੇਸ, ਪਰਵਾਹ ਨਾ ਕਰੀ ਤੂੰ।
ਚਲ ਠੀਕ ਹੈ ਬਾਈ।
ਹਾਂ ਹਾਂ, 6 ਮਹੀਨਿਆਂ ਦੀ ਕੁਛ ਨਹੀਂ ਹੁੰਦਾ, ਰੱਬ ਦੇ ਰੰਗ ਹੈ।
ਹੋਰ ਬਰਾੜ ਸਾਹਿਬ ਠੀਕ ਹੋ?
ਆਏ ਵਧੀਆ ਮਾਸਟਰ ਜੀ, ਕੀ ਹਾਲ ਹੈ?
ਠੀਕ ਹੈ ਜੀ। ਹੋਰ ਸੇਠ ਜੀ ਠੀਕ ਹੋ?
ਹੋਰ ਵਧੀਆ।
ਹੋਰ ਗੋਰੇ ਸਿਆਂ?
ਹਾਂ ਵਧੀਆ ਵਧੀਆ ਜੀ, ਵਧੀਆ।
ਹੋਰ ਠੀਕ ਹੈ? ਵਧੀਆ।
ਬਹੁਤ ਵਧੀਆ।
ਮੈਂ ਤੈਨੂੰ ਘਰੇ ਲੱਭਦਾ ਸੀ, ਮੈਂ ਤਾਂ ਤੇਰੇ ਕੋਲ ਠੇਕੇ ਨੂੰ ਆਉਂਦਾ ਸੀ ਬਾਈ। ਮੈਂ ਤਾਂ ਆਪਦੀ ਕੁੜੀ ਬਾਹਰ ਭੇਜਤੀ ਆਸਟ੍ਰੇਲੀਆ। ਮੈਂ ਚੱਲ ਅੱਜ ਠੇਕਾ ਲਿਆਣਾ, ਉੱਥੇ ਪੈਸਾ ਥੋੜਾ ਹੱਥ ਟਾਈਟ ਸੀ ਮੇਰਾ।
ਉਹ ਮਾਸਟਰ ਕਿੱਥੋਂ ਦੇ ਦਾ ਠੇਕਾ? ਕਦੇ ਖੇਤ ਦੇਖਿਆਗਾ ਤੂੰ ਜਾ ਕੇ? ਉੱਥੇ ਦਾ ਸੁਹਾਗਾ ਮਾਰਿਆ ਪਿਆ ਗੜਿਆਂ ਨੇ।
ਫਿਰ ਠੇਕਾ ਤਾਂ ਨਹੀਂ ਛੱਡਿਆ ਜਾ ਸਕਦਾ ਬਾਈ ਗੋਰਿਆ।
ਉਹ ਮੈਨੂੰ ਤਾਂ ਐਂ ਲੱਗਦਾ ਉੱਥੇ ਤੂੜੀ ਵੀ ਨਹੀਂ ਬਣਨੀ ਗੀ।
ਤੂੜੀ ਦਾ ਤਾਂ ਮੈਨੂੰ ਹਿਸਾਬ ਨਹੀਂ ਹੈਗਾ, ਪਰ ਪੈਸੇ ਤਾਂ ਲੈਣੇ ਆ ਮੈਂ।
ਐ ਫਿਰ ਚਮੜਾ ਵੱਢ ਕੇ ਦੇ ਦਈਏ।
ਉਹ ਮਾਸਟਰਾ ਗੱਲ ਇਉਂ ਐ ਵੀ ਦੇਖ, ਕੱਲੇ ਨਾਲ ਤਾਂ ਤੇਰੇ ਨਾਲ ਹੋਈ ਨਹੀਂ ਠੇਕੇ ਵਾਲੀ ਗੱਲ। ਸਾਰੇ ਪਿੰਡ ਦੀ ਫਸਲ ਹੈ ਜਿਨ੍ਹਾਂ ਨਾਲ ਬਣੀ ਹੋਈ ਹੈ, ਆਪਾਂ ਸਾਰੇ ਭਾਈ ਆਪਸ ਚ ਪਿੰਡ ਵਾਲੇ ਬੈਠ ਕੇ ਗੱਲ ਕਰਾਂਗੇ। ਜਿਹੜੀ ਛੋਟ ਤੈਨੂੰ ਦੇਣੀ ਹੋਊਗੀ ਉਹ ਦੇਣੀ ਪਊ।
ਠੀਕ ਹੈ ਬਾਈ, ਉਹ ਤਾਂ ਗੱਲ ਠੀਕ ਹੈ ਬਰਾੜ ਸਾਹਿਬ ਤੁਹਾਡੀ। ਮੈਂ ਤਾਂ ਐਂ ਗੱਲ ਕਰਦਾ ਸੀਗਾ, ਜਦੋਂ ਜ਼ਿਆਦਾ ਹੋ ਜਾਂਦੇ ਇਹਨਾਂ ਦੇ, ਮਤਲਬ ਆਪਣੇ ਪਿੱਛੇ ਜੀਰੀ ਹੋਈ ਸੀ ਲੱਖ ਰੁਪਏ ਦੀ ਮੁੱਛਲ, ਉਦੋਂ ਕਿਹੜਾ ਕੱਟ ਲਿਆ ਬਟਕਾ?
ਉਹ ਮਾਸਟਰਾ ਦੇਖ, ਸਾਰਾ ਦਿਨ ਬੰਦਾ ਖੇਤ ਆ ਕੇ ਉਹ ਕਰਦਾ, ਇਹ ਕੋਈ ਨਹੀਂ, ਉਹ ਪਰਮਾਤਮਾ। ਹੁਣ ਜਿਹੜੀ ਮਾਰ ਮਾਰੀ ਆ, ਮਾਰੀ ਆ ਪਰਮਾਤਮਾ ਨੇ, ਠੀਕ ਹੈ। ਆਪਾਂ ਪਿੰਡ ਦੇ ਸੂਝਵਾਨ ਬੰਦਿਆਂ ਨੂੰ ਬਿਠਾ ਕੇ ਗੱਲ ਕਰ ਲਾਂਗੇ। ਦੇਖ, ਤੇਰੇ ਇਕੱਲੇ ਠੇਕੇ ਦਾ ਨਹੀਂ ਅਸੀਂ ਕਹਿੰਦੇ ਵੀ ਤੈਨੂੰ ਪਤਾ ਨਹੀਂ ਮਾਸਟਰ ਕੋਲੇ ਰੁਪਈਆ ਵੱਧ ਹੈ, ਵੈਸੇ ਸਾਨੂੰ ਪਤਾ ਵੀ ਤੇਰੇ ਕੋਲੇ ਵੱਧ ਹੈ, ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜਾ ਲੋਕ ਕਹਿਣਗੇ, ਪਿੰਡ ਕਹੂਆ, ਸਾਰੇ ਪਿੰਡ ਦੀ ਤਾਂ ਦੇਖ ਮੰਨਣੀ ਪਊ, ਪਿੰਡ ਤੋਂ ਤੂੰ ਅੱਡ ਤਾਂ ਹੋ ਨਹੀਂ ਸਕਦਾ।
ਨਾ ਇਹ ਤਾਂ ਗੱਲ ਸਹੀ ਹੈ ਤੁਹਾਡੀ, ਇਹ ਤਾਂ ਮੈਂ ਮੰਨ ਲੂੰ, ਪਰ ਜੇ ਪੈਸੇ ਵੱਧ ਨਹੀਂ ਹੈਗੇ ਮੇਰੇ ਕੋਲੇ।
ਹਾਂ ਹਾਂ,
ਮੈਂ ਤਾਂ ਹੁਣ ਕੁੜੀ ਤੋਰ ਕੇ 30 ਲੱਖ ਰੁਪਏ ਆਸਟ੍ਰੇਲੀਆ ਲਾਇਆ, ਮੁੰਡਾ ਐਮਬੀਬੀਐਸ ਕਰੀ ਜਾਂਦਾ।
ਉਹ ਮਾਸਟਰਾ ਤੁਹਾਡੇ ਕੋਲੇ ਹੁੰਦੇ ਨੇ ਜਿਹੜੇ ਮਾਸਟਰ ਹੁੰਦੇ ਨੇ ਨਾ, ਵੈਸੇ ਹੀ ਕੰਜੂਸ ਹੁੰਦੇ ਨੇ। ਇਹਨਾਂ ਦਾ ਐਂ ਚੱਲਦਾ ਹੁੰਦਾ ਹੱਥ ਜੋੜ ਘਟਾਤੇ ਬਾਣੀਆਂ ਵਾਂਗੂ ਵੀ ਇੰਨੀ ਤਨਖਾਹ ਸੀ ਐਂ ਬਣ ਗਈ। ਆਪਾਂ ਸੂਝਵਾਨ ਬੰਦੇ ਬੁਲਾ ਲਾਂਗੇ ਪਿੰਡ ਦੇ, ਕੋਈ ਦਿੱਕਤ ਨਹੀਂ ਹੈਗੀ, ਬੁਲਾ ਕੇ ਜਿਹੜਾ ਇਹਦੇ ਨਾਲ ਬਣੂਆ। ਹੁਣ ਆਪਾਂ ਆਪਦਾ ਇਹ ਆਪਣਾ ਛੋਟਾ ਭਾਈ ਹੈ, ਇਹਨੂੰ ਮਾਰ ਦਈਏ ਹੁਣ ਤੂੰ ਐਂ ਕਹਿ, ਫੇਰ ਆਪਾਂ ਫੇਰ ਇਹੀ ਕਹਿੰਦੇ ਆ, ਸੇਠ ਨੇ ਕਹਿਤਾ, ਦੇਖ ਆਪਣਾ ਜ਼ਿਮੀਂਦਾਰ ਭਾਈ ਹੈ, ਉਹਨੂੰ ਸੇਠ ਨੇ ਕਹਿਤਾ, ਕਹਿੰਦਾ ਕੋਈ ਗੱਲ ਨਹੀਂ, 6 ਮਹੀਨਿਆਂ ਦਾ ਤੇਰਾ ਰਾਸ਼ਨ ਮੈਂ ਕਰਾ ਦੂੰ।
ਹਾਂਜੀ ਹੈਗਾ ਜੀ। ਨਾ ਮਾਰਨਾ ਤਾਂ ਕਿਉਂ, ਮਾਰਨਾ ਕਿਉਂ, ਮਾਰਨਾ ਕਿਉਂ ਕਿਸੇ ਨੂੰ? ਐਂ ਤਾਂ ਫਿਰ ਜਿਹੜੀ ਪੰਚਾਇਤ ਕਰੂ ਮੈਂ ਮੰਨ ਲੂੰ ਗੱਲ ਬਾਈ।
ਬਸ ਫਿਰ ਆਪਾਂ ਕੋਈ ਦਿੱਕਤ ਹੀ ਨਹੀਂ, ਆਪਾਂ ਸਾਂਝੇ ਬੰਦੇ ਨੂੰ ਬੁਲਾ ਲਾਂਗੇ ਤੇ ਉਹਨੂੰ ਕਹਿ ਦਾਂਗੇ ਵੀ ਭਾਈ ਦੱਸ ਕੀ ਨਿਬੇੜੀ।
ਬਸ ਠੀਕ ਹੈ, ਪੰਚਾਇਤ ਜਿਹੜਾ ਨਵੇੜੂਗੀ ਕਰ ਲਾਂਗੇ ਆਪਾਂ।
ਕਿਵੇਂ ਆ ਜਵਾਨੋ?
ਉਹ ਹੋਰ ਸਰਪੰਚ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਠੀਕ ਠਾਕ। ਹੋਰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸਰਪੰਚ ਸਾਹਿਬ।
ਹੋ ਠੀਕ ਹੋ? ਕੀ ਰੌਲਾ ਪਾ ਰੱਖਿਆ ਹੈ?
ਹਾਂ ਹਾਂ ਵਧੀਆ। ਉਹ ਰੌਲਾ ਤਾਂ ਕਾਹਦਾ ਸਰਪੰਚ ਆ, ਇਹ ਨਾ ਯਾਰ ਆਏ ਆ ਗੱਲ, ਜਿਹਨੇ ਹੁਣ ਆਪਣੇ ਮੀਂਹ ਨੇ ਫਸਲ ਜੀ ਨਹੀਂ ਗੜਿਆਂ ਨੇ ਖਰਾਬ ਜੀ ਕਰਤੀ।
ਹਾਂ ਹਾਂ,
ਹੁਣ ਆਪਣੇ ਇੱਧਰਲੇ ਪਾਸੇ ਤਾਂ ਘੱਟ ਹੈ, ਇੱਧਰਲੇ ਪਾਸੇ ਥੋੜੀ ਜਿਹੀ ਵੱਧ ਹੈ।
ਠੀਕ ਆ, ਠੀਕ ਠੀਕ।
ਉਹ ਮਾਸਟਰ ਲੈਣ ਆਇਆ ਸੀਗਾ ਗੋਰੇ ਕੋਲੋਂ ਠੇਕਾ।
ਅੱਛਾ,
ਇਹ ਗੋਰਾ ਕਹਿੰਦਾ ਬਈ ਮੈਂ ਆਪ, ਗੋਰਾ ਤੰਗ ਆਪਾਂ ਨੂੰ ਵੀ ਪਤਾ ਹੈ, ਫਸਲ ਦੇਣੀ ਸੀ, ਫਸਲ ਨਾਲ ਹੀ ਹੁੰਦਾ ਜ਼ਿਮੀਂਦਾਰ ਤਾਂ।
ਹਾਂ ਹਾਂ ਹਾਂ, ਠੀਕ ਹੈ,
ਹੁਣ ਗੋਰੇ ਨੂੰ ਹੋ ਗਏ ਕਾਫੀ ਦਿਨ ਭੱਜੇ ਫਿਰਦੇ ਨੂੰ, ਨਾ ਤਾਂ ਪਟਵਾਰੀ ਸੁਣਦਾ, ਹੁਣ ਕੀ ਦੱਸੀਏ, ਨਾ ਸਰਕਾਰਾਂ ਸੁਣਦੀਆਂ ਨੇ, ਸੁਣਨਾ ਕਿਹਨੇ ਆ।
ਠੀਕ ਹੈ, ਠੀਕ ਹੈ। ਉਹਨਾਂ ਨੇ ਤਾਂ ਕੀ ਸੁਣਨਾ ਹੈ।
ਹਾਂ, ਹੁਣ ਇਹਨੂੰ ਇਹੀ ਮਾਸਟਰ ਨੂੰ ਸਮਝਾਉਂਦੇ ਸੀ ਵੀ ਮਾਸਟਰਾ ਗੱਲ ਇਉਂ ਹੈ ਵੀ ਦੇਖ ਇਹਦਾ ਨੁਕਸਾਨ ਹੋਇਆ ਆਪਾਂ ਨੂੰ ਵੀ ਪਤਾ ਹੈ, ਵੀ ਜਿਹੜਾ ਕੋਈ ਪਿੰਡ ਦੇ ਹਿਸਾਬ ਨਾਲ ਕੋਈ ਸੈਟਿੰਗ ਬਣਦੀ ਹੈ ਆਪਾਂ ਸਰਪੰਚ ਨਾਲ ਗੱਲ ਕਰ ਲਾਂਗੇ, ਉਸੇ ਹਿਸਾਬ ਨਾਲ ਆਪਾਂ ਕਰ ਲਾਂਗੇ।
ਹੂੰ, ਠੀਕ ਹੈ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੈਂ ਆਏ ਆ ਗੱਲ।
ਮੈਂ ਵੀ ਐਂ ਕਹਤਾ, ਮੈਂ ਜਿਵੇਂ ਭਾਈ ਪੰਚਾਇਤ ਕਰੂਗੀ ਉਵੇਂ ਕਰ ਲਾਂਗੇ ਸਰਪੰਚ ਸਾਹਿਬ ਗੱਲ।
ਹਾਂ, ਚਲੋ ਹੋਰ ਵੀ ਆਏ ਸੀ ਅੱਜ, ਆਪਾਂ ਬਹਿ ਕੇ ਘਰੇ ਨਿਬੇੜ ਲਾਂਗੇ।
ਅੱਛਾ ਅੱਛਾ, ਹਾਂ ਹਾਂ ਹਾਂ
ਕੋਈ ਨਹੀਂ ਜੀ, ਕੋਈ ਨਹੀਂ,
ਹੈ ਕਿੱਲੇ ਮਗਰ ਕਿਵੇਂ ਹੋਏ ਆਪਾਂ ਘਟਾ ਲਾਂਗੇ, ਬਹਿ ਕੇ ਪੰਚਾਇਤ ਤੋਂ ਆਪਾਂ ਕਰ ਲਾਂਗੇ ਗੱਲ।
ਹਾਂ ਹਾਂ
ਚੱਲ ਜਿਵੇਂ ਪੰਚਾਇਤ ਨਿਬੇੜੂਗੀ ਫਿਰ।
ਕੋਈ ਨਹੀਂ, ਪਿੰਡ ਦਾ ਕੰਮ ਹੈ, ਪਿੰਡ ਦਾ ਮਸਲਾ, ਕੀ ਗੱਲ ਹੈ, ਕਿੱਡੀ ਗੱਲ ਹੈ।
ਨਹੀਂ ਜੀ, ਜਿਵੇਂ
ਹਾਂ ਹਾਂ
ਹੈਂ, ਨਾ ਨਾ, ਕੋਈ ਨਹੀਂ,
ਪੰਚਾਇਤ ਕਰੂ 7 ਵਜੇ ਨਾ ਪੰਚਾਇਤ। ਹਾਂ
ਹਾਂ
ਮਾਰਾ ਪਾਤੀਆਂ ਕੁਦਰਤ ਨੇ, ਕੋਈ ਨਹੀਂ, ਬੰਦੇ ਬੰਦੇ ਦੀ ਦਵਾਈ ਹੈ, ਕੋਈ ਗੱਲ ਨਹੀਂ।
ਹਾਂ ਹਾਂ ਹਾਂ
ਕੋਈ ਨਾ, ਚਿੰਤਾ ਨਾ ਕਰ ਗੋਰੇ, ਕਰ ਦਾਂਗੇ।
ਹੋਰ ਕੋਈ ਗੱਲ ਨਹੀਂ, ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ। ਬਾਈ ਸਤਿ ਸ੍ਰੀ ਅਕਾਲ, ਕੰਮ ਨੇ ਬਾਈ, ਕੋਈ ਨਹੀਂ,
ਚਲ ਠੀਕ ਹੈ।
ਹਾਂ, ਠੀਕ ਆ
ਮਿਲਾਂਗੇ ਘਰੇ।
ਠੀਕ ਹੈ
ਸਰਪੰਚ,
ਠੀਕ ਹੈ ਬਾਈ,
ਬਾਈ, ਸਤਿ ਸ੍ਰੀ ਅਕਾਲ।
ਠੀਕ ਨਹੀਂ ਯਾਰ ਕਹਿਤਾ ਹਨਾ।
ਸਤਿ ਸ੍ਰੀ ਅਕਾਲ।
ਹੋਰ ਫਿਰ ਸੇ ਹੈ
ਕਹਿਤਾ ਹੋਰ।
ਚੱਲ ਕੋਈ ਨਹੀਂ ਬਾਈ, ਫਿਰ ਮੈਂ ਵੀ ਚੱਲਾਂ, ਮੈਨੂੰ ਹੋਰ ਵੀ ਕੰਮ ਹੈ।
ਚੱਲ।
ਚੰਗਾ
ਹਾਂ ਚੱਲ ਠੀਕ ਆ ਮਾਸਟਰਾ,
ਠੀਕ ਹੈ ਮਾਸਟਰ।
ਚੰਗਾ ਵੀ ਠੀਕ ਹੈ, ਚੰਗਾ ਚੰਗਾ।
ਫਿਰ ਐ ਬੰਦਾ ਤੰਗ ਨਾ ਕਰਦੀ ਯਾਰ।
ਕੋਈ ਨਹੀਂ ਗੋਰੇ, ਜਿਵੇਂ ਪੰਚਾਇਤ ਨਿਬੇੜੂ ਬਾਈ ਉਵੇਂ ਆਪਾਂ ਕਰ ਲਾਂਗੇ।
ਠੀਕ ਹੈ ਜੀ,
ਹਾਂ ਹਾਂ, ਐ ਬੰਦੇ
ਚੰਗਾ ਬਾਈ।
ਠੀਕ ਹੈ ਜੀ।
ਨੂੰ ਹੁਣ ਕਰਾ ਸੇਠਾ ਯਾਰ, ਮਾਸਟਰ ਦਾ ਪੈਸਾ ਪੈਸੀ ਕਰਦੇ ਰਹਿੰਦੇ ਆ, ਆਪਾਂ ਨੇ ਕੀ ਲੈਣਾ ਹੈ।
ਹੋਰ ਸੁਣਾ ਕੋਈ ਨਵੀਂ?
ਉਹ ਚਲੋ ਉਹਦੀ ਵੀ ਗੱਲ ਜਾਇਜ਼ ਹੈ, ਆ ਵੀ ਵਿਚਾਰਾ ਬਹੁਤ ਦੁਖੀ ਹੈ।
ਓਏ ਉਹੀ ਤਾਂ ਗੱਲ ਕਰਦੇ ਆਂ। ਹੋਰ ਸੁਣਾ ਕੋਈ ਨਵੀਂ ਤਾਜੀ, ਕੋਈ ਸੁਣਾ ਦੇ ਕੋਈ ਗੱਲਬਾਤ।
ਉਹ ਗੱਲਬਾਤ ਤੇਰੇ ਭਤੀਜੇ ਵਾਲੇ ਵਿਆਹ ਲਈ ਸੁਣਾ ਦਾਂਗੇ।
ਹਾਂ ਹਾਂ, ਸੱਚ ਯਾਰ, ਅਸੀਂ ਤਾਂ ਉਦੋਂ ਬਾਬਾ ਦੇ ਹੋ ਗਏ ਸੀਗੇ, ਆ ਗਏ ਸੀ।
ਹਾਂ।
ਜੱਟਾਂ ਨੂੰ ਰਾਤ ਦੇ ਵਿਆਹ ਰਾਸ ਘੱਟ ਆਉਂਦੇ ਹੁੰਦੇ ਨੇ ਨਾ।
ਅੱਛਾ।
ਅੱਛਾ, ਕੀ ਹੋਇਆ ਸੀ ਫਿਰ?
ਉਹ ਹੋਣਾ ਕੀ ਸੀ, ਸਾਡਾ ਇੱਕ ਸਾਥੀ ਸੀ।
ਅੱਛਾ ਅੱਛਾ।
ਰਾਤ ਨੂੰ ਪੀ ਕੇ ਫਿਰ ਤੈਨੂੰ ਪਤਾ ਹੀ ਹੈ ਹਜਮ ਕਾਹਨੂੰ ਆਉਂਦੀ ਹੈ, ਕਿਦੋਂ ਦੋ ਚਾਰ ਪੈਗ ਅੰਦਰ ਗਏ।
ਹਾਂ ਹਾਂ, ਜੱਟਾਂ ਨਾਲ ਬੈਠਾ ਹੋਊ।
ਆਹਾ।
ਅੱਛਾ।
ਉਹ ਫਿਰ ਨੱਚਣ ਲੱਗ ਗਿਆ।
ਹਾਂ ਹਾਂ।
ਠੀਕ ਹੈ ਨਾ, ਨੱਚਦੇ ਨੱਚਦੇ ਮੂੰਹ 'ਚ ਪਾ ਪਾ ਕੇ ਨੋਟ ਐ ਐ ਜਾਂਦੇ ਨੇ।
ਅੱਛਾ, ਨਾਗਨ ਡਾਂਸ ਕਰਦਾ ਸੀ, ਨਾਗਨ ਡਾਂਸ।
ਐ ਆਰਕੈਸਟਰਾ ਨਾਗਿਨ ਨਾਗਿਨ ਡਾਂਸ, ਹਾਂ, ਆਰਕੈਸਟਰਾ ਦੇ ਉੱਤੇ ਐ ਵਾੜਤੇ।
ਆਏ ਹਾਏ, ਕਿਆ ਬਾਤ ਹੈ।
ਠੀਕ ਹੈ ਨਾ, ਅੱਧੂ ਬਾਅਦ ਚੱਕ ਕੇ ਆ ਗੁੱਠੀ ਹੈ, ਗੁੱਠੀ ਮਾਰੀ ਚੱਕ ਕੇ।
ਅੱਛਾ। ਹਾਂ। ਅੱਛਾ।
ਚੈਨੀ ਸੀ, ਚੈਨੀ ਚੱਕ ਕੇ ਮਾਰੀ।
ਆਏ ਹਾਏ।
ਸਾਰਾ ਕੁਝ ਵਾਰਤਾ ਪਈ ਉਹਨੇ।
ਅੱਛਾ, ਕਿਉਂ ਗੋਰੇ?
ਅੱਧੂ ਬਾਅਦ ਵੀ ਆ ਕੇ ਰਾਤ ਨੂੰ ਸੋ ਗਿਆ।
ਅੱਛਾ।
ਜਦੋਂ ਸਵੇਰੇ ਉੱਠਿਆ, ਕਹਿੰਦਾ ਮੇਰੀ ਗੁੱਠੀ ਕਿੱਧਰ ਗਈ, ਮੇਰੀ ਚੈਨੀ ਕਿੱਧਰ ਗਈ?
ਹਾਂ। ਅੱਛਾ। ਠੀਕ ਹੈ।
ਪਿੱਛੇ ਬਟੂਆ ਦੇਖੇ, ਕਹਿੰਦਾ ਨਾ ਬਟੂਆ ਕਹਿੰਦਾ ਮੇਰਾ।
ਅੱਛਾ।
ਕਹਿੰਦਾ ਮੈਂ ਤਾਂ ਲੁੱਟਿਆ ਗਿਆ, ਕਹਿੰਦਾ ਮੇਰੇ ਤਾਂ ਚੋਰੀ ਹੋ ਗਈ।
ਨਹੀਂ, ਉਹਨੂੰ ਆਏ ਨਹੀਂ ਕਿਹਾ ਕਦੇ ਵੀ ਰਾਤ ਤਾਂ ਬੜੇ ਆਏ ਕਰਕੇ ਡੇਗਦਾ ਸੀ ਉੱਤੋਂ ਦੀ?
ਉਹ ਫਿਰ ਉਹਨੂੰ ਦੱਸਿਆ।
ਹਾਂ
ਫਿਰ ਕਦੋਂ ਕੱਢਿਆ ਜੂਤ ਉਹਦੇ ਚਾਚੇ ਨੇ, ਕਹਿੰਦਾ ਰਾਤ ਆ, ਕਹਿੰਦਾ ਤੂੰ ਉੱਥੇ ਜੱਟਾਂ ਦੇ ਵਿੱਚ ਬੈਠ ਕੇ, ਕਹਿੰਦਾ ਚਾਰ ਪੈਗ ਜਦੋਂ ਤੇਰੇ ਅੰਦਰ ਗਏ ਹੈ, ਉਹਦਾ ਤੂੰ ਕਰੀ ਗਿਆ ਡਾਂਸ, ਚੱਕ ਕੇ ਨੋਟ ਵੀ ਮਾਰੇ, ਗੁੱਠੀ ਵੀ ਮਾਰੀ, ਚੈਨ ਵੀ ਕੱਢ ਕੇ ਮਾਰੀ, ਹੈ ਕਿੱਧਰ ਗਏ, ਤੇਰੇ ਯਾਦ ਹੈ ਕੁਛ?
ਹਾਂ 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 ਹਾਂ।
ਕਹਿੰਦਾ ਨਾ, ਕਹਿੰਦਾ ਮੇਰੇ ਤਾਂ ਨਹੀਂ ਯਾਦ, ਕਹਿੰਦਾ ਮੈਥੋਂ ਤਾਂ ਕੋਈ ਖੋਹ ਕੇ ਲੈ ਗਿਆ। ਉਹ ਖੋਹ ਕੇ ਕਿਵੇਂ ਲੈ ਗਿਆ? ਕਹਿੰਦਾ ਹੈ ਆ ਪਿਆ, ਕਹਿੰਦਾ ਦੇਖ ਤੇਰਾ ਸਮਾਨ ਆ, ਗੁੱਠੀ ਸਾਰਾ ਕੁਛ।
ਅੱਛਾ।
ਕਿਹੜਾ ਤੇਰਾ ਉਹ ਪਰਸ ਆ? ਪਰਸ ਵਾਲੇ ਪੈਸੇ ਨੀ ਦਿੱਤੇ ਆਰਕੈਸਟਰਾ ਵਾਲੇ ਨੇ। ਕਹਿੰਦਾ ਵੀ ਅਸੀਂ ਆ ਨਹੀਂ ਦਿੰਦੇ ਹੈਗੇ ਪੈਸੇ।
ਹਾਂ
ਹੈ, ਕਹਿੰਦਾ ਆਪਦਾ ਸੋਨਾ ਲੈ ਜਾਓ ਸੇਠ ਜੀ, ਅੱਗੇ ਤੋਂ ਸੰਭਲ ਕੇ ਰਹੀਓ ਕਹਿੰਦਾ।
ਹਾਂ, ਸਹੀ ਸਹੀ ਗੱਲ ਹੈ।
ਹਾਂ, ਆ ਜੱਟਾਂ ਨਾਲ ਪਿੱਤੀ ਸੇਠ ਦੇ ਥੋੜੀ ਸੂਤ ਆਂਦੀ ਹੈ ਗੋਰੇ।
ਸੇਠ।
ਨਾ ਸਹੀ ਗੱਲ ਹੈ।
ਹਾਂ, ਤੂੰ ਚਿੰਤਾ ਨਾ ਲੈ, ਚਿੰਤਾ ਨਾ ਕਰ।
ਨਾ ਨਾ, ਨਹੀਂ ਕੋਈ ਚਿੰਤਾ ਨਹੀਂ ਆਪਾਂ ਨੂੰ।
ਹੈ ਕਦੋਂ ਅਸੀਂ ਐਡੇ ਐਡੇ ਨੋਟ ਤੇ ਸੋਨਾ ਵਾਰਦੇ ਨੇ, ਤੇਰੇ ਵਾਲੀ ਕੀ ਗੱਲ ਹੈ, 6 ਮਹੀਨੇ ਤੇਰੇ ਹੋਰ ਕਟਾ ਦਾਂਗੇ। ਹੋਰ ਹੋਰ ਤੇਰੀ ਕਿਹੜੀ ਜਾਰੀ ਹੈ ਬਾਣੀਆਂ ਨਾਲ ਹੈ, ਕਹਿੰਦਾ ਚਿੰਤਾ ਨਾ ਕਰ ਤੂੰ, ਹੋਰ ਆਪਾਂ ਬੈਠੇ ਆ। ਹੋਰ ਦੱਸ।
6 ਮਹੀਨੇ ਹੋ ਗਏ ਆਪਾਂ ਨੂੰ ਬੈਠਿਆਂ ਨੂੰ ਇੱਥੇ।
ਓਏ ਉੱਠ ਖੜ, ਮੈਂ ਅਮਲੀਆ, ਉੱਠ ਖੜ।
ਆ ਚਲੋ ਬਾਈ ਚੱਲੀਏ ਘਰਾਂ ਨੂੰ ਯਾਰ।
ਹਾਂ ਹਾਂ, ਕਿਤੇ ਇੱਥੇ ਹੀ ਨਾ 6 ਮਹੀਨੇ ਕਰਦੀ। ਆਜੋ, ਜਾ ਕੇ ਕੋਈ ਕਰੀਏ ਕੰਮ ਧੰਦਾ ਹੋਰ।
ਹੋਰ ਕਰੀਏ ਜੁਗਾੜ ਕੋਈ, ਚੱਲ
ਚੱਲ ਗੋਰੇ, ਚਿੰਤਾ ਨਾ ਚਲੋ ਠੀਕ ਹੈ ਬਾਈ।
ਆ ਜਾ ਹੋਰ, ਆਜੋ ਆਜੋ ਹੋਰ।
ਚੱਲ ਹੋਰ।
ਜਿਉਂਦੇ ਜੀ ਮੈਂ ਸਵਰਗ ਦਿਖਾਵਾਂ, ਜਿਉਂਦੇ ਜੀ ਮੈਂ ਸਵਰਗ ਦਿਖਾਵਾਂ, ਸਾਡੇ ਪਿੰਡ ਇੱਕ ਥਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ। ਸਵਰਗ ਦਾ ਦੂਜਾ ਨਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ। ਹਾੜ ਮਹੀਨਾ ਤਪੇ ਦੁਪਹਿਰਾ ਕਰਦਾ ਏ ਭਾਂ ਭਾਂ। ਹਾੜ ਮਹੀਨਾ ਤਪੇ ਦੁਪਹਿਰਾ ਕਰਦਾ ਏ ਭਾਂ ਭਾਂ।
ਹਾਸੇ ਠੱਠੇ ਕਰਨ ਮਖੌਲਾਂ ਬੁੱਢੇ ਅਤੇ ਜਵਾਨ, ਹਾਸੇ ਠੱਠੇ ਕਰਨ ਮਖੌਲਾਂ ਬੁੱਢੇ ਅਤੇ ਜਵਾਨ। ਬੋਹੜ ਦੀ ਛਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ। ਘੱਗਰ ਨਦੀ ਦੇ ਕੰਢੇ ਵਸਿਆ, ਘੱਗਰ ਨਦੀ ਦੇ ਕੰਢੇ ਵਸਿਆ ਰਤੀਆ ਮੇਰਾ ਗ੍ਰਾਂ। ਬੋਹੜ ਦੀ ਛਾਂ, ਬੋਹੜ ਦੀ ਛਾਂ, ਬੋਹੜ ਦੀ ਛਾਂ।